Bathinda ਵਿਜੀਲੈਂਸ ਵੱਲੋਂ Bathinda ਦੇ ਥਾਣਾ ਸੰਗਤ ਦੇ ਅਧੀਨ ਪੈਂਦੇ ਇੱਕ ਨਾਇਬ ਤਹਿਸੀਲਦਾਰ ਅਤੇ ਪਟਵਾਰੀ ਨੂੰ ਕੀਤਾ 5000 ਰੁਪਇਆ ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਅਤੇ ਕੀਤਾ ਗਿਆ ਮਾਮਲਾ ਦਰਜ। ਡੀਐਸਪੀ ਵਿਜੀਲੈਂਸ ਕੁਲਵੰਤ ਸਿੰਘ ਨੇ ਦਿੱਤੀ ਜਾਣਕਾਰੀ। ਡੀਐਸਪੀ ਵਿਜੀਲੈਂਸ ਕੁਲਵੰਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਜੋ ਰਿਸ਼ਵਤ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ, ਉਸ ਤੇ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਇੱਕ ਸ਼ਿਕਾਇਤ ਮਿਲੀ ਸੀ ਕਿ ਸੰਗਤ ਥਾਣੇ ਦਾ ਨਾਇਬ ਤਹਿਸੀਲਦਾਰ ਅਤੇ ਨਾਲ ਇੱਕ ਪਟਵਾਰੀ ਹੈ ਜਿਹੜਾ, ਉਸ ਵੱਲੋਂ 8000 ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਜਾ ਰਹੀ ਹੈ ਕਿਸੇ ਮਾਮਲੇ ਨੂੰ ਲੈ ਕੇ। ਤਾਂ ਇਹ ਸੌਦਾ 5000 ਦੇ ਵਿੱਚ ਤੈਅ ਹੋਇਆ ਅਤੇ ਉਹਨਾਂ ਵੱਲੋਂ 5000 ਰੁਪਏ ਦਿੱਤਾ ਗਿਆ, ਜਿਸ ਨੂੰ ਲੈ ਕੇ ਇਸ ਦੇ ਵਿੱਚੋਂ 2500 ਰੁਪਇਆ ਪਟਵਾਰੀ ਨੇ ਰੱਖ ਲਿਆ ਤੇ 2500 ਰੁਪਇਆ ਨਾਇਬ ਤਹਿਸੀਲਦਾਰ ਨੂੰ ਵੀ ਆਪਣਾ ਦਿੱਤਾ ਗਿਆ। ਤੇ ਇਹ ਜਿਹੜੇ ਇਹ ਨੋਟ ਸਨ, ਇਹ ਵਿਜੀਲੈਂਸ ਵੱਲੋਂ ਰੰਗ ਕੇ ਦਿੱਤੇ ਹੋਏ ਸਨ ਤੇ ਦੋਨਾਂ ਨੂੰ ਇਹਨਾਂ ਨੂੰ ਆਪਾਂ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ। ਇਹਨਾਂ ਨੂੰ ਰੈੱਡ ਹੈਂਡਡ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ। ਹੁਣ ਇਹਨਾਂ ਤੇ ਮਾਮਲਾ ਦਰਜ ਕੀਤਾ ਗਿਆ ਤੇ ਇਹਨਾਂ ਨੂੰ ਆਪਣਾ ਬੰਦ ਹਵਾਲਾਤ ਵੀ ਆਪਣਾ ਕੀਤਾ ਜਾਵੇਗਾ ਤੇ ਹੁਣ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਕੱਲ ਆਪਣਾ ਪੇਸ਼ ਕੀਤਾ ਜਾਵੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਡੀਐਸਪੀ ਵਿਜੀਲੈਂਸ ਕੁਲਵੰਤ ਸਿੰਘ।
ਹਾਂਜੀ ਸਰ, ਅੱਜ ਜਿਹੜੇ ਦੋ ਬੰਦੇ ਗ੍ਰਿਫਤਾਰ ਕੀਤੇ ਗਏ, ਉਹ ਕੌਣ ਹੈ, ਕਿੱਥੋਂ ਤੱਕ, ਕਿਸ ਤਰ੍ਹਾਂ?
ਇਹ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਚੀਫ ਡਾਇਰੈਕਟਰ ਵਿਜੀਲੈਂਸ ਜੀ ਦੀਆਂ ਮੁੱਖ ਹਦਾਇਤਾਂ ਦੇ ਉੱਤੇ ਜ਼ੀਰੋ ਟੋਲਰੈਂਸ ਪਾਲਿਸੀ ਚੱਲ ਰਹੀ ਹੈ ਰਿਸ਼ਵਤਖੋਰੀ ਦੇ ਅਗੇਂਸਟ। ਉਸ ਦੇ ਡਰਾਈਵ ਦੇ ਵਿੱਚ ਜਿਹੜੇ ਰਿਸ਼ਵਤ ਲੈਂਦੇ ਨੇ, ਉਹਨਾਂ ਦੇ ਅਗੇਂਸਟ 'ਚ ਅਸੀਂ ਕਾਰਵਾਈ ਕਰਦੇ ਹੋਏ ਸਾਡੇ ਕੋਲ ਇੱਕ ਰਜਿੰਦਰ ਕੁਮਾਰ ਜੀ ਆ ਕੇ ਆਪਣੀ ਕੰਪਲੇਂਟ ਕੀਤੀ ਸੀ ਕਿ ਵੀ ਤਹਿਸੀਲਦਾਰ, ਨਾਇਬ ਤਹਿਸੀਲਦਾਰ ਨੇਗੇ ਨਿਰਮਲ ਸਿੰਘ ਤੇ ਇੱਕ ਜਿਹੜਾ ਕੋਟ ਗੁਰੂ ਕਾ ਪਿੰਡ ਦਾ ਹਲਕਾ ਪਟਵਾਰੀ ਗੁਰਤੇਜ ਸਿੰਘ, ਵੀ ਉਹ ਤੋਂ ਰਿਸ਼ਵਤ ਦੀ ਡਿਮਾਂਡ ਕਰ ਰਹੇ ਨੇ। ਪਟਵਾਰੀ ਨੇ ਨਾਇਬ ਤਹਿਸੀਲਦਾਰ ਦੇ ਨਾਲ ਸਲਾਹ ਕਰਕੇ ਜਿਹੜੇ ਪੈਸੇ ਮੰਗੇ ਸੀਗੇ, ਉਹ ਪੈਸਿਆਂ ਦੇ ਵਿੱਚੋਂ 8000 ਰੁਪਏ ਦੀ ਡਿਮਾਂਡ ਹੋਈ ਸੀਗੀ, ਜਿਹਦੀ ਰਿਕਾਰਡਿੰਗ ਹੋ ਗਈ ਸੀਗੀ। ਬਾਅਦ ਦੇ ਵਿੱਚ ਜਿਹੜਾ ਉਹ 5000 ਦੇ ਵਿੱਚ ਇਹਨਾਂ ਦੀ ਗੱਲ ਤੈਅ ਹੋਈ ਸੀ। ਉਸ ਦੌਰਾਨ ਜਿਹੜੇ 5000 ਰੁਪਏ ਜਿਹੜਾ ਨਾਇਬ ਰਜਿੰਦਰ ਕੁਮਾਰ ਤੋਂ ਨੇ ਸਾਡੇ ਕੋਲੇ ਕੰਪਲੇਂਟ ਕੀਤੀ ਵੀ ਸਾਤੋਂ ਬਾਰ-ਬਾਰ ਗੇੜੇ ਮਰਵਾ ਰਹੇ ਤਹਿਸੀਲਦਾਰ ਦੇ ਤੇ ਉਹਦੇ ਜਿਹੜੀ ਆਪਣੇ ਨਾਇਬ ਤਹਿਸੀਲਦਾਰ ਦੇ ਤੇ ਗੁਰਤੇਜ ਸਿੰਘ ਦੇ ਘਰ ਵਾਲੀ ਦੇ ਨਾਂ ਤੇ ਗਰਦੌਰੀ ਨਹੀਂ ਕਰ ਰਹੇ, ਗਰਦੌਰੀ ਚੜਾਉਣ ਦੇ ਨਾਂ ਦੇ ਉੱਤੇ ਪੈਸੇ ਮੰਗੇ ਜਾ ਰਹੇ ਨੇ। ਤੇ ਉਸ ਗਰਦੌਰੀ ਦੇ ਵਿੱਚ 3 ਕਨਾਲ 10 ਮਰਲੇ ਦੀ ਗਰਦੌਰੀ ਸੀਗੀ। ਇਸ ਗਰਾਊਂਡ ਦੇ ਉੱਤੇ ਉਹਨਾਂ ਨੇ ਜਿਹੜੀ ਸਾਡੇ ਕੰਸਰਨ ਬੰਦਿਆਂ ਕੋਲੇ ਆ ਕੇ ਸ਼ਿਕਾਇਤ ਕੀਤੀ, ਸਾਡੇ ਡੀਐਸਪੀ ਵਿਜੀਲੈਂਸ ਜਿਹੜੇ ਸੰਦੀਪ ਜੀ ਹੈ ਉਹਨਾਂ ਕੋਲੇ। ਉਹਨਾਂ ਨੇ ਤੁਰੰਤ ਐਕਸ਼ਨ ਕਰਦੇ ਹੋਏ ਸਾਡੀ ਜਿਹੜੀ ਟੀਮ ਉੱਥੇ ਰੇਡ ਕੀਤਾ ਤੇ ਉਸ ਬੰਦੇ ਨੇ ਜਿਹੜਾ ਰੰਗੇ ਹੱਥੀ ਦੋਨੋਂ ਤਹਿਸੀਲਦਾਰ, ਨਾਇਬ ਤਹਿਸੀਲਦਾਰ ਆਪਣੇ ਨਿਰਮਲ ਸਿੰਘ ਤੇ ਗੁਰਤੇਜ ਸਿੰਘ ਜਿਹੜੇ ਪਟਵਾਰੀ ਆ, ਦੋਨਾਂ ਨੂੰ 25-2500 ਰੁਪਏ ਦੇ ਨਾਲ ਰੰਗੇ ਹੱਥੀ ਕਾਬੂ ਕੀਤਾ।
ਕਿੰਨੇ ਦੀ ਗੱਲ ਹੋਈ ਸੀ ਸਰ, ਤੇ ਕਿੰਨੇ ਜਦੋਂ ਤੁਸੀਂ ਰਾਉਂਡ ਫੜੇ ਆ ਉਦੋਂ ਕਿੰਨੇ ਬਰਾਮਦ?
8000 ਦੀ ਇਹਨਾਂ ਦੀ ਗੱਲ ਹੋਈ ਸੀ, 5000 ਇਹਨਾਂ ਨੂੰ ਦੇਣ ਦਾ ਵਾਅਦਾ ਕੀਤਾ ਸੀ ਉੱਥੇ ਵੀ ਜੇ, ਕਿਉਂਕਿ ਮਜਬੂਰੀ ਦੇ ਵਿੱਚ ਉਹ ਮੰਗ ਰਹੇ ਸੀਗੇ। 5000 ਦੇ ਵਿੱਚੋਂ 2500 ਰੁਪਇਆ ਜਿਹੜਾ ਸੀਗਾ ਗੁਰਤੇਜ ਪਟਵਾਰੀ ਤੋਂ ਮਿਲਿਆ ਔਰ 2500 ਨਾਇਬ ਤਹਿਸੀਲਦਾਰ ਦੀ ਜੇਬ ਚੋਂ ਮਿਲਿਆ।
ਕੋਈ ਮੈਸੇਜ ਇਸ ਤਰ੍ਹਾਂ ਦਾ ਜਿਹੜੇ ਲੋਕ ਕੰਮ ਕਰਦੇ ਨੇਗੇ ਡਿਪਾਰਟਮੈਂਟ 'ਚ ਤੁਹਾਡੇ ਵੱਲੋਂ?
ਮੈਂ ਤੁਹਾਡੇ ਮੀਡੀਆ ਦੇ ਜ਼ਰੀਏ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ। ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਮਾਨਯੋਗ ਚੀਫ ਡਾਇਰੈਕਟਰ ਵਿਜੀਲੈਂਸ ਦੇ ਜਿਹੜੇ ਸਾਡੇ ਸੀਨੀਅਰ ਆਫੀਸਰਸ ਨੇ ਸਾਰਿਆਂ ਵੱਲੋਂ ਵੀ ਜੋ ਕੋਈ ਕੰਮ ਕਰਨਾ ਹੈਗਾ ਆਪਦੇ ਤਰੀਕੇ ਨਾਲ ਤੇ ਆਪਦੇ ਜਿਹੜੇ ਮਤਲਬ ਸਾਡੇ ਬਿਨਾਂ ਕਿਸੇ ਰਿਸ਼ਵਤ ਦੇ ਵਿੱਚ ਅਫਸਰ ਜਿਹੜੇ ਕਰਨਗੇ। ਤੇ ਦੂਸਰਾ, ਜੇ ਕੋਈ ਰਿਸ਼ਵਤ ਦੀ ਡਿਮਾਂਡ ਕਰਦਾ ਹੈਗਾ, ਉਹਦੀ ਤੁਰੰਤ ਜਿਹੜੀ ਸ਼ਿਕਾਇਤ ਹੈ ਕਿ ਵਿਜੀਲੈਂਸ ਕੋਲ ਦਾ ਆਉਣ। ਸਾਡੇ ਹਰ ਇੱਕ ਜਗ੍ਹਾ ਤੇ, ਹਰ ਇੱਕ ਜ਼ਿਲ੍ਹੇ ਦੇ ਵਿੱਚ ਡਿਪਾਰਟਮੈਂਟ ਦੇ ਵਿੱਚ ਵਿਜੀਲੈਂਸ ਦੇ ਕੋਲੇ ਕੰਪਲੇਂਟ ਕਰ ਸਕਦੇ ਨੇ ਤੇ ਉਹਦੇ ਤੇ ਕਾਰਵਾਈ ਤੁਰੰਤ ਹੋਊ। Thank you.